ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਆਪਾਂ ਹੁਣ ਖੇਤਾਂ ਵਿੱਚ ਆਏ ਹੋਏ ਆ। ਦੇਖੋ ਇੱਧਰ ਨਾ ਇੱਕ ਬੂਟਾ ਖੜਾ ਹੈ ਤੇ ਉਹਨੂੰ ਇੰਨੀਆਂ ਜ਼ਿਆਦਾ ਗੰਦਲਾਂ ਫੁੱਟੀਆਂ ਹੋਈਆਂ ਨਾ, ਬਹੁਤ ਜ਼ਿਆਦਾ। ਹਰਾ ਮੁਰਗਾ ਹੀ ਕਹਿੰਦੇ ਆ ਛੋਟੂ ਇਹਨੂੰ ਤਾਂ।
ਹੂੰ, ਉੱਧਰ ਤੋੜ ਲੈਂਦੇ ਥੋੜਾ ਜਿਹਾ।
ਚਲੋ ਜੀ, ਹੁਣ ਆਪਾਂ ਉਧਰ ਨੂੰ ਚੱਲਦੇ ਆਂ। ਆ ਸਰਦਾਰ ਜੀ ਵੀ ਪਹੁੰਚ ਗਏ ਨੇ। ਆਜੋ ਸਰਦਾਰ ਜੀ, ਸਾਗ ਤੋੜੀਏ।
ਉਹ ਤੋੜ ਲੈਣਾ ਜੀ ਐਂਟੀ ਕਿਉਂਕਿ ਉਹ ਫੁੱਟੂਗਾ ਦੁਬਾਰਾ।
ਦੇਖੋ ਜੀ, ਇੱਕ ਮੇਰੀ ਸਬਸਕ੍ਰਾਈਬਰ ਭੈਣ ਹੈ, ਉਹ ਕਾਫੀ ਦਿਨ ਤੋਂ ਮੈਨੂੰ ਕਹਿੰਦੀ ਸੀ, ਕਹਿੰਦੀ ਦੀਦੀ ਦੀਦੀ ਜਿੱਦਣ ਤੁਸੀਂ ਸ਼ਹਿਰ ਆਏ ਨਾ ਵੀ ਮੇਰੇ ਵਾਸਤੇ ਸਾਗ ਲੈ ਕੇ ਆਇਓ। ਚਲੋ ਜੀ, ਹਲੇ ਮੇਰੇ ਸ਼ਹਿਰ ਗੇੜਾ ਨਹੀਂ ਲੱਗਿਆ ਹੈਗਾ, ਜਿੱਦਣ ਆਪਾਂ ਗਏ ਨਾ ਤੇ ਉਹਦੇ ਵਾਸਤੇ ਸਪੈਸ਼ਲ ਸਾਗ ਲੈ ਕੇ ਜਾਣਾ ਹੈ। ਦੇਖੋ ਗੰਦਲਾਂ ਦੇਖੋ ਕਿੰਨਾ ਵਧੀਆ ਨੇ, ਮੋਟੀਆਂ ਮੋਟੀਆਂ ਗੰਦਲਾਂ ਨੇ। ਜਦ ਸਾਗ ਤੋੜਦੇ ਦਿਲ ਲੱਗਦਾ ਏ ਵੀ ਸਾਗ ਤੋੜੀ ਜਾਵੇ। ਤੇ ਆਪਣੇ ਕੋਲ ਨਾ ਹੁਣ ਪਾਲਕ, ਮੇਥੀ, ਧਨੀਆ ਸਾਰੀ ਚੀਜ਼ਾਂ ਵਾਧੂ ਹੋਈਆਂ ਪਈਆਂ। ਮੈਂ ਕਿਹਾ ਚਲੋ ਸਾਗ ਬਣਾਈਏ ਅੱਜ।
ਚੱਲਦਾ।
ਸਾਗ ਉਰੀਓ ਬਹੁਤ ਜ਼ਿਆਦਾ ਖੜਾ ਏ। ਇਹ ਜਿੰਨੀ ਇਹਦੀ ਤੜਾਈ ਵੱਧ ਹੋਊਗੀ ਨਾ, ਉਨਾ ਜ਼ਿਆਦਾ ਫੁੱਟਣਾ ਇਹਨੇ।
ਹਾਂ।
ਦੇਖੋ ਜੀ, ਛੋਟੂ ਨਾ ਸਾਡਾ ਨਾ ਇੰਨਾ ਚੰਗਾ ਬੰਦਾ ਹੈ ਨਾ, ਇਹ ਇੰਨੀ ਜ਼ਿਆਦਾ ਹੈਲਪ ਕਰਦਾ ਨਾ, ਬਹੁਤ ਜ਼ਿਆਦਾ। ਦੇਖੋ ਮੈਂ ਤਾਂ ਹਲੇ ਗੱਲਾਂ ਬਾਤਾਂ ਹੀ ਕਰੀ ਜਾਂਦੀ ਹਾਂ, ਦੇਖੋ ਨੇ ਫਟਾਫਟ ਧੂ ਧੂ ਕੇ ਗੰਦਲਾਂ ਤੋੜੀਆਂ ਪਈਆਂ ਨੇ। ਮੈਂ ਇੱਥੇ ਡਰ ਦੇਖੀ ਬਾਈ, ਆ ਨਾ ਵੀ ਕੱਪੜੇ ਨਾ
ਹੋਰ ਤਾਂ ਨਹੀਂ ਤੋੜਨਾ ਜੀ?
ਬਾਈ, ਵਾਧੂ ਹੈ ਸਾਗ। ਤੂੰ ਹੁਣ ਇਹਨੂੰ ਸਾਗ ਨੂੰ ਨਾ ਅੰਦਰ ਅੰਦਰ ਉੱਪਰ ਦਾ ਕਰਿਆ ਇੱਕ ਵਾਰੀ।
ਨਾ ਉੱਥੇ ਕਰ ਗਿਆ।
ਓਏ ਹੋਏ, ਸਾਡੇ ਤਾਂ ਸਾਗ ਨੂੰ ਨਜ਼ਰੇ ਲੱਗ ਗਈ। ਚੱਲ ਹੁਣ ਬਹੁਤ ਹੈ, ਹੁਣ ਦੇਖੀ ਕਿਤੇ ਹੁਣ ਨਾ ਜਾ ਕੇ ਨਾਲੀ ਨੂਲੀ ਚ ਸਿੱਟ। ਚਲੋ ਜੀ, ਹੁਣ ਆਪਾਂ ਆਏ ਹੋਏ ਖੇਤਾਂ 'ਚ ਤੇ ਇੰਨੇ ਜ਼ਿਆਦਾ ਚੀਕੂ ਲੱਗੇ ਹੋਏ ਆ ਨਾ, ਬਹੁਤ ਜ਼ਿਆਦਾ। ਇਹ ਜਦੋਂ ਨਾ ਕਣਕ ਦੀ ਵਾਢੀ ਹੋਣੀ ਹੈ ਨਾ, ਜਦੋਂ ਇਹਨਾਂ ਨੇ ਪੱਕਣਾ ਹੈ। ਤੇ ਵਿੱਚ ਦੇਖੋ ਸਾਰੇ ਚਾਰੇ ਪਾਸੇ ਤੇ ਨਾ ਬੂਟਾ ਐਨ ਭਰਿਆ ਪਿਆ। ਇੱਕ ਇੱਕ ਟਾਹਣੀ ਨੂੰ ਤਿੰਨ ਤਿੰਨ ਚਾਰ ਚਾਰ ਚੀਕੂ ਲੱਗੇ ਹੋਏ ਨੇ। ਬਹੁਤ ਖੇਤਾਂ ਕਰਕੇ ਨਾ ਬਹੁਤ ਜ਼ਿਆਦਾ ਫੈਲ ਗਿਆ। ਚਲੋ ਜੀ, ਹੁਣ ਆਪਾਂ ਪਾਲਕ ਮੇਥੀ ਬਣਾ ਲਈਏ ਛੋਟੂ ਨਾਲ।
ਆ ਮੇਥੀ ਤਾਂ ਆਪਾਂ ਨੇ ਐਤਕੀ ਨਾ ਬਿਲਕੁਲ ਵੀ ਨਹੀਂ ਖਾਧੀ ਹੈਗੀ, ਇੰਨੀ ਜ਼ਿਆਦਾ ਮੇਥੀ ਹੋਈ ਪਈ ਆ। ਇਹ ਤਾਂ ਬੀਜਿਆ ਹੀ ਨਾ ਕਰੋ ਤੁਸੀਂ। ਆ ਮੂਲੀਆਂ ਬੀਜ ਲੀਆਂ, ਉਹ ਨਹੀਂ ਕਿਸੇ ਨੇ ਖਾਧੀਆਂ ਹੈਗੀਆਂ। ਸਾਲਗਮਾਂ ਬੀਜ ਲੀਆਂ, ਉਹ ਨਹੀਂ ਕਿਸੇ ਨੇ ਸਿੱਧੇ ਮੂੰਹ ਖਾਧੀ ਹੈਗੀਆਂ। ਇਹ ਤਾਂ ਆਪਣੇ ਪਰੇ ਮੇਥੇ ਹੁੰਦੇ ਤੇ ਉਹ ਤਾਂ ਖਤਮ ਹੋ ਗਏ ਹੋਣੇ।
ਹੂੰ, ਉਹ ਉੱਪਰ ਥੋੜਾ ਜਿਹਾ ਛੱਡਿਆ ਵਾ।
ਆ ਹੁਣ ਤਾਂ ਇਹ ਵੀ ਹੋਰ ਲੋਡ ਹੋ ਗਏ।
ਹੋਰ ਬਸ ਹੋਰ
ਥੋੜੇ ਜਿਹੇ ਹੋਰ ਪਾ ਦੇ, ਆਏ ਭੁਰਜੀ ਬਣ ਜੂਗੀ। ਆ ਪਤੰਗ ਫਸ ਗਿਆ ਕੇ ਮੈਂ ਕਿਹਾ ਚਲੋ ਇਹਨੂੰ ਨਾ ਕੱਢੇ ਦਿੰਨੇ ਆ।
ਨਹੀਂ ਮੈਂ
ਆਏ ਨਾ ਜਦ ਛੋਟੂ ਇੱਥੇ ਹਰਾ ਵੱਢਦਾ ਨਾ, ਕਿਤੇ ਹੋਰ ਨਾ ਉਹਦੀ ਉਂਗਲੀ ਅੰਗਲੀ ਵੱਢ ਹੋ ਜਵੇ। ਇਹ ਜਿਹੜਾ ਤਾਗਾ ਹੁੰਦਾ ਨਾ, ਇਹ ਹੁੰਦਾ ਇਹ ਤਾਗਾ ਪੱਕਾ, ਪਤਾ ਨਹੀਂ ਕਿਹੜੇ ਬੱਚੇ ਦਾ ਇਹ, ਬੜੀਆਂ ਚੇਪੀਆਂ ਚੂਪੀਆਂ ਜਿਹੀਆਂ ਲਾਈਆਂ ਹੋਈਆਂ। ਡੋਰ ਵੀ ਐਨ ਪੂਰੀ ਪੱਕੀ ਆ। ਲੈ ਛੋਟੂ, ਪਤੰਗ ਚੜਾ ਲਈ ਦੁਪਹਿਰੇ ਨੂੰ, ਡੋਰ ਬੰਨ ਲਈ।
ਹਾਂ ਜੀ, ਹਾਂ ਜੀ। ਬਸ ਕੀ ਹੋਰ ਬਟ ਪਾਲਕ ਤਾਂ ਬਹੁਤ ਬਾਕੀ।
ਪਾਲਕ ਇੱਥੋਂ ਵੱਢੋ ਮੂਹਰੇ ਤੇ, ਇਹ ਭੁਰਜੀ 'ਚ ਵੀ ਪੈਣੀ ਆ ਤੇ ਸਾਗ 'ਚ ਵੀ ਪੈਣੀ ਆ।
ਤੇ ਸਾਗ ਜੂਗਾ ਵੀ ਹੁਣੇ ਵੱਢ ਲਾ।
ਹੁਣੀ ਹੁਣੇ ਕੱਲ ਨੂੰ ਸ਼ਾਮ ਨੂੰ ਬਣਾਵਾਂਗੇ ਸਾਗ। ਹੁਣ ਤਾਂ ਮੂਲੀਆਂ ਦਾ ਟਾਈਮ ਚਲੇ ਗਿਆ। ਚਲੋ ਜੀ, ਆਪਾਂ ਨੇ ਇੱਥੇ ਟੰਗਦਾ, ਜਿਹੜੇ ਵੀ ਬੱਚੇ ਦਾ ਹੋਊਗਾ ਲੈ ਜੂਗਾ। ਉਹ ਮੈਂ ਕਿਹਾ ਵੀ ਆ ਆਹ ਦੇਖ ਕਿੰਨੇ ਸੋਹਣੇ ਮੇਥੇ ਦੇ ਇੱਥੋਂ ਵੱਢਦਾ। ਆਹ ਮੂ ਆਹ ਮੂਲੀਆਂ ਜੇ ਕਿਹਨੇ ਖਾਣੀਆਂ ਹੁਣ ਇੱਥੇ ਨਾ ਚੱਪੜ ਕੱਦੂ ਲਾ ਲਓ।
ਕੀ ਪਤਾ ਹੋ ਜਾਣ ਗਰਮੀਆਂ ਚ।
ਗਰਮੀਆਂ 'ਚ ਤਾਂ ਕਿਹਨੇ ਖਾਣੀਆਂ, ਕੜੱਤਣ ਹੋ ਜਾਣੀਆਂ।
ਲਾ ਲੈਣਾ ਨੇ
ਹੁਣ ਤਾਂ ਧਨੀਆ ਵੀ ਨਿਸਰ ਗਿਆ, ਸਾਰੀਆਂ ਚੀਜ਼ਾਂ ਦਾ ਫਰਕ ਪੈ ਗਿਆ ਹੁਣ ਤਾਂ। ਪਿਛਲੀ ਵਾਰ ਨਾ ਹੁਣ ਭਿੰਡੀਆਂ ਵੀ ਥੋੜੀਆਂ ਲਾਇਓ, ਬਹੁਤ ਜ਼ਿਆਦਾ ਭਿੰਡੀ ਲਾ ਲੈਂਦੇ ਆ, ਕੋਈ ਨਹੀਂ ਖਾਂਦਾ ਹੈਗਾ ਇੰਨੀਆਂ। ਨਾਲੇ ਇੰਨੀ ਤੋੜਨੀ ਵੀ ਔਖੀ ਆ, ਕਿਆਰਿਆਂ ਦੇ ਕਿਆਰੇ ਲਾ ਲੈਂਦੇ ਤੁਸੀਂ। ਐਤਕੀ ਨਾ ਤਾਂ ਤੁਸੀਂ ਛੋਟੂ ਸਾਲਗਮਾਂ ਖਾਧੀਆਂ ਕਿਸੇ ਨੇ, ਮੁੱਲ ਦੀ ਸਾਲਗਮਾਂ ਆਈਆਂ ਏ, ਨਾ ਗਾਜਰਾਂ ਖਾਧੀਆਂ। ਮੇਥੀ ਦਾ ਕਿਆਰਾ ਬੀਜਿਆ, ਮੇਥੀ ਨਹੀਂ ਕਿਸੇ ਨੇ ਖਾਧੀ ਹੈਗੀ।
ਸਾਲ ਕਮਾ ਤਾਂ ਹਜੇ ਵੀ ਖੜੀਆਂ ਇਹ।
ਸਾਲਗਮਾਂ ਹੁਣ ਵਧੀਆ ਨਹੀਂ ਲੱਗਣੀ ਹੈਗੀ, ਉਹ ਪੱਕੜ ਜੀਆਂ ਹੋ ਗਈਆਂ ਨੇ।
ਡੰਗਰ ਵੀ ਨਹੀਂ ਖਾਂਦੇ ਨਾ।
ਥੋੜੀਆਂ ਬੀਜੇ ਕਰੋ। ਇੰਨੇ ਚੀਜ਼ਾਂ ਦਾ ਨਾਲ ਤਾਂ ਸਾਫ ਸਫਾਈ ਹੁੰਦੀ ਆ, ਔਖਾ ਫਿਰ ਨਾ। ਚੱਲ ਬਹੁਤ ਹੁਣ ਇਹਦੀ ਵੀ ਪੰਡ ਜੀ ਬੰਦੇ। ਆਹ ਕਿੰਨੇ ਸੋਹਣਾ ਬੂਟਾ ਵੱਢਦੇ।
ਧਨੀਆ ਵੱਢਦੇ ਉੱਪਰ ਉੱਪਰ ਤੇ। ਹੁਣ ਤਾਂ ਸ਼ਾਮਾਂ ਨੂੰ ਜੀ ਬਹੁਤ ਲੱਗਦਾ, ਅੰਬ ਦੀ ਗੂੜੀ ਛਾਵਾਂ। ਇਹ ਦੇਖ, ਚੱਲ ਛੋਟੂ ਬਸ ਕਰ, ਬਹੁਤ ਹੈ। ਦੇਖ ਲੈ ਪਿੰਡਾਂ ਵਾਲੇ ਕਿੰਨੀ ਖੁੱਲੀ ਪਾਲਕ ਖਾਂਦੇ ਨੇ, ਹੈ ਪੂਰੀ ਪੰਡ ਬੰਨ ਲਈ ਹੈ, ਪੂਰੀ ਹਰੇ ਬਾਈ ਹਰੇ ਬਾਈ ਉਹ ਨਜ਼ਰ ਆਉਂਦੀ ਚਾਰੇ ਪਾਸੇ।
ਪਾਲਕ ਤਾਂ ਇੰਨੀ ਬੀਜੀ ਬੈਠੇ ਜਿੰਨੀ ਮੈਸਾਂ ਨੇ ਖਾਣੀ ਹੁੰਦੀ ਆ।
ਆਹੋ।
ਨਹੀਂ ਤੁਸੀਂ ਨਾ ਥੋੜੀ ਜਿਹੀ ਸੰਘਣੀ ਬੀਜੀ ਦੀ ਲਿਆ, ਥੋੜੀ ਜਿਹੀ ਨਾ ਸੰਘਣੀ ਬੀਜੀ ਦੀ, ਸੰਘਣੀ ਬੀਜਣ ਦੇ ਨਾਲ ਨਾ ਫਿਰ ਉਹ ਹੋ ਗਿਆ।
ਨਹੀਂ।